ਪੁੱਤਰ, ਜਦੋਂ ਵੀ ਤੇਰੇ ਨਾਲ ਗਲਤ ਕੰਮ ਹੁੰਦਾ ਰਿਹਾ, ਜਿੱਥੇ ਜਿੱਥੇ ਵੀ ਲਿਜਾਂਦੇ ਰਹੇ, ਤੇਰੀ ਮੰਮੀ ਤੇ ਨਾਨੀ ਨਾਲ ਹੁੰਦੇ ਸੀ?
ਹਾਂਜੀ।
ਨਾਲ ਲੈ ਕੇ ਜਾਂਦੇ ਹੁੰਦੇ ਸੀ?
ਹਾਂਜੀ।
ਇਹ ਮਾਤਾ ਦੇ ਸੰਬੰਧ ਸੀ ਕਿਸੇ ਬੰਦੇ ਨਾਲ, ਉਹ ਸਾਡੀ ਗੁੜੀਆ ਨੇ ਉੱਥੇ ਦੇਖ ਲਿਆ ਤੇ ਸਾਡੀ ਗੁੜੀਆ ਨਾਲ ਵੀ ਉੱਥੇ ਮਤਲਬ ਕਿ ਇਹਨਾਂ ਨੇ ਮਾਤਾ ਨੇ ਦਾਰੂ ਪੀ ਲਈ ਤੇ ਉਸ ਤੋਂ ਬਾਅਦ ਜਦੋਂ ਮਾਤਾ ਡਰੰਕ ਹੋ ਗਈ ਤਾਂ ਉਹ ਬੱਚੇ ਨਾਲ ਸਾਡੇ ਨਾਲ ਇਹਦੇ ਨਾਲ ਵੀ ਬਲਾਤਕਾਰ ਹੋਇਆ ਉੱਥੇ।
ਦੀ ਮਦਰ ਨੇ ਵੀ ਦਾਰੂ ਪੀ ਲਈ ਤੇ ਨਾਨੀ ਅੱਡ ਤੇ ਕੁੜੀਆਂ ਅੱਡ ਕਮਰੇ 'ਚ ਸੀ, ਇਹਦੀ ਮਦਰ ਤੇ ਉਹ ਬੰਦਾ ਜਿਹੜਾ ਸੀਗਾ ਉਹਦਾ ਆਸ਼ਕ ਉਹ ਅੱਡ ਕਮਰੇ 'ਚ।
ਹਾਂਜੀ ਸਰ, ਉਹ ਬੱਚੇ ਸਾਡੇ ਉੱਥੇ ਕੱਪੜੇ ਲੈਣ ਗਈ ਸੀ। ਇਹ ਹਾਦਸਾ ਉਸ ਟਾਈਮ ਤੇ ਸਾਡੇ ਬੱਚੇ ਨਾਲ ਇਹਨਾਂ ਨੇ ਵਰਤਿਆ। ਮੇਰੇ ਭਰਾ ਨੂੰ ਸ਼ੱਕ ਹੋ ਗਿਆ ਜੀ। ਮੇਰਾ ਭਰਾ ਕਹਿੰਦਾ ਵੀ ਚਲੋ ਮੈਨੂੰ ਵੀਡੀਓ ਕਾਲ ਤੇ, ਮੈਂ ਵੀਡੀਓ ਕਾਲ ਕਰਦਾ, ਵੀਡੀਓ ਕਾਲ ਚੱਕ। ਤਾਂ ਮਾਤਾ ਨੇ ਮਤਲਬ ਕਿ ਵੀਡੀਓ ਕਾਲ ਨਹੀਂ ਚੱਕੀ, ਉਹਨੇ ਰਿਸਪੌਂਸ ਨਹੀਂ ਦਿੱਤਾ। ਜੇ ਉਹਨੇ ਦੁਬਾਰੇ ਫੋਨ ਕਰਕੇ ਪੁੱਛਿਆ ਵੀ ਤੂੰ ਵੀਡੀਓ ਕਾਲ ਕਿਉਂ ਨਹੀਂ ਚੱਕਦੀ, ਤਾਂ ਉਹ ਕਹਿੰਦੀ ਮੇਰਾ ਨੈਟ ਪੈਕ ਖਤਮ ਹੋ ਗਿਆ। ਮੇਰਾ ਭਰਾ ਕਹਿੰਦਾ ਮੈਂ ਇਸ ਟਾਈਮ ਤੇ ਨੈਟ ਪੈਕ ਪਾਉਣਾ ਤੇ ਹੁਣੇ ਵੀਡੀਓ ਕਾਲ ਚੱਕ। ਮੇਰੇ ਭਰਾ ਨੇ Jio ਦੇ ਸਿਮ ਦੀ ਡਿਟੇਲ ਕੱਢ ਲਈ, ਉਹਦੇ ਵਿੱਚ ਇੱਕ ਨੰਬਰ ਸਾਨੂੰ ਅਨਨੋਨ ਪਾਇਆ ਗਿਆ ਜਿਹੜਾ ਕਿ ਰਾਤ ਨੂੰ 11:30 ਵਜੇ ਬੰਦੇ ਦੀ ਕੋਈ ਕਾਲ ਕੂਲ ਹੋਈ ਹੈ।
ਫਿਰ ਘਰੇ ਆ ਕੇ ਲੜਕੀ ਨੇ ਕਿਹਨੂੰ ਦੱਸਿਆ, ਆਪਦੇ ਫਾਦਰ ਨੂੰ?
ਲੜਕੀ ਨੇ ਘਰੇ ਆ ਕੇ ਜਦੋਂ ਆ ਗਈ ਤਾਂ ਸਾਨੂੰ ਜੇ ਸ਼ੱਕ ਹੋਇਆ ਵੀ ਪਿਓ ਪੁੱਛ-ਗਿੱਛ ਕਰੂਗਾ, ਤਾਂ ਮਾਤਾ ਨੇ ਕੁੜੀ ਨਾਨੀ ਨਾਲ 2 ਦਿਨ ਵਾਸਤੇ ਤੋਰਤੀ, ਮਾਮਲਾ ਠੰਡਾ ਹੋ ਜਾਊਗਾ, ਚਲੋ ਬਾਅਦ ਚ ਆ ਜਾਊਗਾ। ਸਾਡੀ ਗੁੜੀਆ ਨੂੰ ਮਹਿੰਦੀ ਲਾਉਣ ਦੇ ਬਹਾਨੇ ਸੱਦਿਆ ਜੀ ਤੇ ਉੱਥੇ ਮਤਲਬ ਕਿ ਭੀਮ ਸੈਨ ਨਾਮ ਦਾ ਬੰਦਾ ਸੀਗਾ ਜਿਹਨੇ ਸਾਡੀ ਗੁੜੀਆ ਨਾਲ ਬੀਨਾ ਰਾਣੀ ਦੇ ਘਰੇ ਰੇਪ ਕੀਤਾ।
ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ, ਉਹਦੇ ਮੰਤਰੀ, ਉਹਦੇ ਐਮਐਲਏ ਇੱਥੇ ਧੀਆਂ ਦੀਆਂ ਲੋਹੜੀਆਂ ਮਨਾ ਕੇ ਹਟੇ ਆ, ਬੜੇ ਬੜੇ ਭਾਸ਼ਣ ਦੇ ਕੇ ਹਟੇ ਆ ਵੀ ਧੀਆਂ ਨੂੰ ਬਚਾਓ ਜੀ, ਧੀਆਂ ਨੂੰ ਪੜ੍ਹਾਓ, ਪਰ ਇਹ ਮਾਮਲਾ ਲਗਾਤਾਰ ਲਟਕ ਰਿਹਾ ਹੈ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ, ਇਹ ਗਰੀਬ ਪਰਿਵਾਰ ਆ, ਇਹਨਾਂ ਕੋਲੇ ਕੁਝ ਪੁਲਿਸ ਨੂੰ ਦੇਣ ਨੂੰ ਹੈ ਨਹੀਂਗਾ। ਉਹ ਤਕੜੇ ਨੇ, ਸ਼ੈਲਰਾਂ ਦੇ ਮਾਲਕ ਨੇ, ਪੈਸਾ ਲਗਾਤਾਰ ਸੁੱਟਿਆ ਜਾ ਰਿਹਾ ਹੈ ਤੇ ਹੁਣ ਪੈਸੇ ਕਰਕੇ ਪੁਲਿਸ ਚੁੱਪ ਹੈ।
ਕੋਈ ਆਫਰ ਵੀ ਦਿੱਤੀ ਤੁਹਾਨੂੰ ਉਹਨਾਂ ਨੇ ਵੀ ਪੈਸੇ ਲੈ ਲਓ?
ਹਾਂਜੀ ਸਰ, ਸਾਨੂੰ ਕਈ ਆਫਰਾਂ ਦਿੱਤੇ, ਕਈ ਬੰਦੇ ਆਏ, ਕੋਈ ਕਹਿੰਦਾ 5 ਲੈ ਲਓ, ਕੋਈ ਕਹਿੰਦਾ 10 ਲੈ ਲਓ, ਕੋਈ ਕਹਿੰਦਾ 20 ਲੈ ਲਓ, ਅਸੀਂ ਵਿਕੇ ਨਹੀਂ ਸਰ।
ਬਹੁਤ ਸਾਰੀਆਂ ਖਬਰਾਂ ਰੋਜ਼ ਅਖਬਾਰਾਂ ਦੇ ਵਿੱਚ ਆਉਂਦੀਆਂ ਨੇ ਕਿ ਇੱਕ ਬੱਚੀ ਨਾਲ ਸਕੇ ਬਾਪ ਨੇ ਬਲਾਤਕਾਰ ਕੀਤਾ, ਤਾਂ ਸਕੇ ਬਲਾਤਕਾਰ ਕਰਨ ਵਾਲੇ ਬਾਪ ਨੂੰ ਫੜ ਕੇ ਜਦੋਂ ਜੇਲ੍ਹ 'ਚ ਸਿੱਟਿਆ ਜਾਂਦਾ, ਕਿ ਇੱਕ ਮਾਂ ਜਿਹੜੀ ਆਪਦੀ ਧੀ ਦਾ ਸੌਦਾ ਕਰਦੀ ਹੈ, ਕਿ ਉਹਨੂੰ ਕਿਉਂ ਨਹੀਂ ਸਿੱਟਿਆ ਜਾ ਸਕਦਾ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Maluka TV ਤੇ। ਪਿਛਲੇ ਦਿਨਾਂ ਤੋਂ ਮਾਨਸਾ ਤੋਂ ਇੱਕ ਮਸਲਾ ਆਉਂਦਾ ਕਿ ਇੱਕ 14 ਸਾਲ ਦੀ ਬੱਚੀ ਦੇ ਨਾਲ ਕਈ ਬੰਦਿਆਂ ਦੇ ਵੱਲੋਂ ਜਿਹੜਾ ਗਲਤ ਕੰਮ ਕੀਤਾ ਗਿਆ, ਪਰ ਇਹ ਵੀਡੀਓ ਉਸ ਲੜਕੀ ਦੇ ਫਾਦਰ ਦੇ ਵੱਲੋਂ ਆਪਣੇ ਪੇਜ ਤੇ ਪਾਈ ਜਾਂਦੀ ਹੈ ਤੇ ਉਹ ਪੇਜ ਤੇ ਪਾਉਣ ਤੋਂ ਬਾਅਦ ਵਿੱਚ ਇਹ ਵੀ ਬਿਆਨਬਾਜ਼ੀ ਹੁੰਦੀ ਹੈ ਕਿ ਉਲਟਾ ਮੇਰੇ ਉੱਪਰ ਹੀ 307 ਦਾ ਪਰਚਾ ਦੇ ਦਿੱਤਾ ਗਿਆ। ਉਸ ਲੜਕੀ ਦਾ ਫਾਦਰ ਤੇ ਹੁਣ ਜੇਲ੍ਹ ਦੇ ਵਿੱਚ ਹੈ ਤੇ ਉਹਦੇ ਚਾਚਾ ਜੀ ਮੇਰੇ ਨਾਲ ਖੜੇ ਨੇ, ਪਰਿਵਾਰਕ ਮੈਂਬਰ ਨਾਲ ਖੜੇ ਨੇ, ਉਹ ਬੱਚੀ ਵੀ ਨਾਲ ਹੈ, ਕਿਉਂਕਿ ਇਸ ਮਸਲੇ ਦੇ ਉੱਪਰ ਜਿਹੜਾ ਪਰਦਾ ਉਹ ਚੁੱਕਿਆ ਜਾਣਾ ਬਹੁਤ ਜ਼ਿਆਦਾ ਲਾਜ਼ਮੀ ਹੈ, ਕਿਉਂਕਿ ਪਿੱਛੇ ਮੋਗੇ ਦਾਤੇ ਇਹ ਘਟਨਾ ਘਟੀ ਸੀ, ਜਿੱਥੇ ਕਿ ਮੀਡੀਆ ਦੇ ਪ੍ਰੈਸ਼ਰ ਦੇ ਨਾਲ ਬਹੁਤ ਕੁਝ ਸਾਹਮਣੇ ਆਇਆ ਸੀ ਤੇ ਜਿਹਤੋਂ ਬਾਅਦ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਸੀ। ਆਪਾਂ ਹਮੇਸ਼ਾ ਇਹ ਗੱਲ ਕਰਦੇ ਰਹਿੰਦੇ ਹਾਂ। ਅੱਜ ਆਪਾਂ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਵੀ ਇਹ ਮਸਲਾ ਜਿਹੜਾ 4-5 ਮਹੀਨਿਆਂ ਤੋਂ ਲਟਕ ਕਿਉਂ ਰਿਹਾ, ਕਿਉਂ ਨਹੀਂ ਕਿਸੇ ਬੰਨੇ ਕਿਉਂ ਨਹੀਂ ਲੱਗ ਰਿਹਾ। ਜਿਹੜਾ ਪਰਿਵਾਰ ਪੀੜਤ ਹੈ ਉਹ ਜੇਲ੍ਹ ਦੇ ਅੰਦਰ ਹੈ ਤੇ ਜਿਹੜੇ ਨਹੀਂ ਪੀੜਤ ਉਹ ਪਤਾ ਨਹੀਂ ਕਿਹੜੇ ਪਾਸੇ ਇੱਥੇ ਘੁੰਮ ਰਹੇ ਨੇ ਜਾਂ ਪੁਲਿਸ ਦੀ ਨਿਗਾਹ ਦੇ ਵਿੱਚ ਹੀ ਉਹ ਨਹੀਂ ਜਾਂਦੇ। ਜਿਹੜੀ ਤੁਹਾਡੀ ਭਤੀਜੀ ਦੇ ਨਾਲ ਇਹ ਘਟਨਾ ਹੋਈ ਹੈ, ਚਾਰ ਪੰਜ ਬੰਦੇ ਦੱਸੇ ਜਾਂਦੇ ਨੇ, ਤੁਹਾਡੇ ਬ੍ਰਦਰ ਨੇ ਆਪਣੇ ਪੇਜ ਤੇ ਵੀਡੀਓ ਵੀ ਪਾਈ ਆ, ਉਹ ਕਹਿੰਦਾ ਮੇਰੇ ਤੇ ਵੀ ਨਾਲ ਪਰਚਾ ਪਾ ਦਿੱਤਾ ਗਿਆ।
ਹਾਂਜੀ ਸਰ।
ਪਹਿਲਾਂ ਤਾਂ ਘਟਨਾ ਦੱਸੋ, ਇਹ ਬਲਾਤਕਾਰ ਦੀ ਘਟਨਾ ਕੀ ਹੋਈ ਹੈ?
ਸਰ, ਇਹ ਬਲਾਤਕਾਰ ਦੀ ਜਿਹੜੀ ਘਟਨਾ, ਇਹ ਅੰਮ੍ਰਿਤਸਰ ਬੱਚੇ ਦੀ ਮਾਤਾ, ਬੱਚੇ ਦੀ ਨਾਨੀ ਤੇ ਦੋਨੇ ਕੁੜੀਆਂ ਤੇ ਕੁਝ ਬੱਚੇ ਹੋਰ ਸੀਗੇ ਜਿਹੜੇ ਨਾਲ ਗਏ ਨੇ। ਇਹ ਜਿਹੜੀ ਮਾਤਾ ਦੇ ਸੰਬੰਧ ਸੀ ਕਿਸੇ ਬੰਦੇ ਨਾਲ, ਉਹ ਸਾਡੀ ਗੁੜੀਆ ਨੇ ਉੱਥੇ ਦੇਖ ਲਿਆ ਤੇ ਸਾਡੀ ਗੁੜੀਆ ਨਾਲ ਵੀ ਉੱਥੇ ਮਤਲਬ ਕਿ ਇਹਨਾਂ ਨੇ, ਮਾਤਾ ਨੇ ਦਾਰੂ ਪੀ ਲਈ ਤੇ ਉਸ ਤੋਂ ਬਾਅਦ ਜਦੋਂ ਮਾਤਾ ਡਰੰਕ ਹੋ ਗਈ ਤਾਂ ਉਹ ਬੱਚੇ ਨਾਲ ਸਾਡੇ ਨਾਲ ਇਹਦੇ ਨਾਲ ਵੀ ਬਲਾਤਕਾਰ ਹੋਇਆ ਉੱਥੇ। ਜਦੋਂ ਗੁੜੀਆ ਸਾਡੀ ਕਿ ਦੂਸਰੇ ਕਮਰੇ 'ਚ ਚਲ ਗਈ, ਇਹਨੇ ਨਾਨੀ ਨੂੰ ਦੱਸਿਆ ਤਾਂ ਨਾਨੀ ਨੇ ਇਹਦੇ ਥੱਪੜ ਥੁੱਪੜ ਮਾਰੇ ਨੇ ਤੇ ਇਹਨੂੰ ਡਰਾ ਧਮਕਾਇਆ ਵੀ ਜੇ ਤੂੰ ਘਰੇ ਦੱਸਿਆ ਤਾਂ ਨਾਲ ਤਾਂ ਤੇਰੀ ਮਾਂ ਤੈਨੂੰ ਕੁੱਟੂਗੀ, ਨਾਲ ਤੇਰਾ ਡੈਡੀ ਤੈਨੂੰ ਮਾਰ ਦੂਗਾ।
ਅੱਛਾ, ਘਰੋਂ ਮੱਥਾ ਟੇਕਣ ਦਾ ਕਹਿ ਕੇ ਗਏ ਅਸੀਂ ਅੰਮ੍ਰਿਤਸਰ ਮੱਥਾ ਟੇਕਣ ਚੱਲੇ ਆ?
ਹਾਂਜੀ ਹਾਂਜੀ, ਕਹਿੰਦੇ।
ਅੱਛਾ, ਜਿਹੜੇ ਬੰਦੇ ਦੇ ਨਾਲ ਗਏ ਆ ਉਹ ਵੀ ਬੰਦਾ ਮਾਨਸਾ ਦਾ?
ਹਾਂਜੀ ਸਰ, ਉਹ ਬੰਦਾ ਮਾਨਸਾ ਦਾ ਸੀ, ਉਹਦਾ ਨਾਂ ਮਨਦੀਪ ਸਿੰਘ ਹੈ ਜੀ, ਕੱਚਾ ਨਾਂ ਉਹਦਾ ਬੱਬੂ ਸੀ। ਉਹ ਆਪਣਾ ਮਾਨਸਾ ਖੂਹ ਵਾਲੀ ਗਲੀ 'ਚ ਕੱਪੜਿਆਂ ਦੀ ਦੁਕਾਨ ਤੇ ਲੱਗਿਆ ਸੀ।
ਉਹਦੇ ਨਾਲ ਤੁਹਾਡੀ ਭਰਜਾਈ ਦੇ ਸਬੰਧ ਸੀ?
ਹਾਂਜੀ ਹਾਂਜੀ ਸਰ।
ਪਹਿਲਾਂ ਕਦੇ ਕੋਈ ਘਰੇ ਪਤਾ ਸੀ ਇਸ ਗੱਲ ਦਾ?
ਨਹੀਂ ਸਰ, ਕੋਈ ਕੁਝ ਨਹੀਂ ਪਤਾ ਸੀ।
ਉੱਥੇ ਜਦੋਂ ਲੜਕੀ ਨੇ ਵੇਖਿਆ ਇਸ ਨੇ ਵੀ ਇਹਦੀ ਮਦਰ ਨੇ ਵੀ ਦਾਰੂ ਪੀ ਲਈ ਤੇ ਨਾਨੀ ਅੱਡ ਤੇ ਕੁੜੀਆਂ ਅੱਡ ਕਮਰੇ 'ਚ ਸੀ, ਇਹਦੀ ਮਦਰ ਤੇ ਉਹ ਬੰਦਾ ਜਿਹੜਾ ਸੀਗਾ ਉਹਦਾ ਆਸ਼ਕ ਉਹ ਅੱਡ ਕਮਰੇ 'ਚ ਸੀ।
ਹਾਂਜੀ ਹਾਂਜੀ ਸਰ, ਉਹ 'ਚ ਬੱਚੀ ਸਾਡੀ ਇੱਥੇ ਕੱਪੜੇ ਲੈਣ ਗਈ ਸੀ। ਇਹ ਹਾਦਸਾ ਉਸ ਟਾਈਮ ਤੇ ਸਾਡੀ ਬੱਚੀ ਨਾਲ ਇਹਨੇ ਵਰਤਿਆ।
ਉਸ ਤੋਂ ਬਾਅਦ ਫਿਰ ਬੱਚੀ ਨੇ ਘਰੇ ਆ ਕੇ ਦੱਸਿਆ, ਕਿਵੇਂ ਗੱਲ ਖੁੱਲਦੀ ਹੈ ਇਹ?
ਸਰ, ਬੱਚੀ ਨੇ ਜਦੋਂ ਉੱਥੋਂ ਬੱਚੀ ਆਉਂਦੀ ਹੈ ਘਰੇ, ਘਰੇ ਆ ਕੇ ਹੌਲੀ ਹੌਲੀ ਮਤਲਬ ਕਿ ਬੱਚੀ ਨੂੰ ਇੱਥੋਂ ਫੋਨ ਕੀਤਾ ਜਾਂਦਾ ਗਾ। ਜਦੋਂ ਉੱਥੇ ਅੰਮ੍ਰਿਤਸਰ ਫੋਨ ਕੀਤਾ ਨੇ, ਅੱਧਾ ਘੰਟਾ ਮਾਤਾ ਨੇ ਫੋਨ ਨਹੀਂ ਚੱਕਿਆ। ਉਹ ਤੋਂ ਬਾਅਦ ਅੱਧੇ ਘੰਟੇ ਬਾਅਦ ਜਦੋਂ ਫੋਨ ਚੱਕਿਆ, ਬੱਚੀ ਨੂੰ ਕਿਹਾ ਵੀ ਬਈ ਬੱਚੇ ਕਿੱਥੇ ਨੇ? ਤਾਂ ਉਹ ਕਹਿੰਦੀ ਵੀ ਬੱਚੇ ਪਿੱਛੇ ਰਹਿ ਗਏ। ਤਾਂ ਮੇਰੇ ਭਰਾ ਨੂੰ ਸ਼ੱਕ ਹੋ ਗਿਆ ਜੀ। ਮੇਰਾ ਭਰਾ ਕਹਿੰਦਾ ਵੀ ਚਲੋ ਮੈਨੂੰ ਵੀਡੀਓ ਕਾਲ ਤੇ, ਮੈਂ ਵੀਡੀਓ ਕਾਲ ਕਰਦਾ, ਵੀਡੀਓ ਕਾਲ ਚੱਕ। ਤਾਂ ਮਾਤਾ ਨੇ ਮਤਲਬ ਕਿ ਵੀਡੀਓ ਕਾਲ ਨਹੀਂ ਚੱਕੀ, ਉਹਨੇ ਰਿਸਪੌਂਸ ਨਹੀਂ ਦਿੱਤਾ। ਜੇ ਉਹਨੇ ਦੁਬਾਰੇ ਫੋਨ ਕਰਕੇ ਪੁੱਛਿਆ ਵੀ ਤੂੰ ਵੀਡੀਓ ਕਾਲ ਕਿਉਂ ਨਹੀਂ ਚੱਕਦੀ? ਤਾਂ ਉਹ ਕਹਿੰਦੀ ਵੀ ਮੇਰਾ ਨੈਟ ਪੈਕ ਖਤਮ ਹੋ ਗਿਆ। ਮੇਰਾ ਭਰਾ ਕਹਿੰਦਾ ਮੈਂ ਇਸ ਟਾਈਮ ਤੇ ਨੈਟ ਪੈਕ ਪਾਉਣਾ ਤੇ ਹੁਣੀ ਵੀਡੀਓ ਕਾਲ ਚੱਕ। ਤਾਂ ਉਸ ਤੋਂ ਬਾਅਦ ਉਹਨੇ ਫੋਨ ਬੰਦ ਕਰ ਲਿਆ।
ਅੱਛਾ।
ਜਿਸ ਤੋਂ ਮੇਰੇ ਭਰਾ ਨੂੰ ਸ਼ੱਕ ਹੋ ਗਿਆ।
ਉੱਥੋਂ ਫਿਰ ਕਿੰਨੇ ਦਿਨਾਂ ਬਾਅਦ ਉਹ ਮੁੜ ਕੇ ਆਏ ਅੰਮ੍ਰਿਤਸਰੋਂ?
ਅੰਮ੍ਰਿਤਸਰ ਤੋਂ ਸਾਰੇ 2 ਦਿਨਾਂ ਬਾਅਦ ਮੁੜ ਕੇ ਆਏ ਨੇ।
ਮੇਰੇ ਭਰਾ ਨੇ ਜੀਓ ਦੇ ਸਿਮ ਦੀ ਡਿਟੇਲ ਕੱਢ ਲਈ। ਉਹਦੇ ਵਿੱਚ ਇੱਕ ਨੰਬਰ ਸਾਨੂੰ ਅਨਨੋਨ ਪਾਇਆ ਗਿਆ, ਜਿਹੜਾ ਕਿ ਰਾਤ ਨੂੰ 11:30 ਵਜੇ ਬੰਦੇ ਦੀ ਕੋਈ ਕਾਲ ਕੂਲ ਹੋਈ ਹੈ। ਉਹ ਨੰਬਰ ਤੋਂ ਜਦੋਂ ਅਸੀਂ ਫੋਨ ਕਰਕੇ ਪਤਾ ਕੀਤਾ ਵੀ 11:30 ਵੀ ਤੂੰ ਕੌਣ ਬੋਲਦਾ ਬੰਦਾ, ਉਹ ਕਹਿੰਦਾ ਮੈਂ ਡਿਲੀਵਰੀ ਬੁਆਏ ਬੋਲਦਾ। ਜਿਹਤੋਂ ਸਾਨੂੰ ਸਾਰਾ ਸ਼ੱਕ ਹੋਇਆ। ਫਿਰ ਉਸ ਤੋਂ ਬਾਅਦ ਅਸੀਂ ਪਤਾ ਕੀਤਾ ਕਿ ਉਹ ਬੱਬੂ ਨਾਂ ਦਾ ਬੰਦਾ ਹੈਗਾ ਤੇ ਐਸ ਐਸ ਤਰੀਕੇ ਨਾਲ ਮਤਲਬ ਕਿ ਉਹਦੀ ਗੱਲਬਾਤ ਆ। ਇਹ ਘਟਨਾ ਉੱਥੋਂ ਚੱਲੀ ਹੈ ਜੀ।
ਫਿਰ ਘਰੇ ਆ ਕੇ ਲੜਕੀ ਨੇ ਕਿਹਨੂੰ ਦੱਸਿਆ? ਆਪਦੇ ਫਾਦਰ ਨੂੰ ਦੱਸਿਆ?
ਲੜਕੀ ਨੇ ਘਰੇ ਆ ਕੇ ਜਦੋਂ ਆ ਗਈ ਤਾਂ ਸਾਨੂੰ ਜਦੋਂ ਸ਼ੱਕ ਹੋਇਆ ਵੀ ਪਿਓ ਪੁੱਛ-ਗਿੱਛ ਕਰੂਗਾ, ਤਾਂ ਉਹ ਮਾਤਾ ਨੇ ਕੁੜੀ ਨਾਨੀ ਨਾਲ 2 ਦਿਨ ਵਾਸਤੇ ਤੋਰਤੀ ਵੀ ਮਾਮਲਾ ਠੰਡਾ ਹੋ ਜਾਊਗਾ, ਚਲੋ ਬਾਅਦ ਚੋਂ ਆ ਜਾਊਗੀ।
ਅੱਛਾ।
ਵੀ ਨਹੀਂ ਤਾਂ ਹਾਂਜੀ, ਹਾਂਜੀ।
ਨਾਨਕੇ ਤੋਰਤੀ? ਅੱਛਾ, ਉਸ ਤੋਂ ਬਾਅਦ?
ਉਹ ਤੋਂ ਬਾਅਦ ਜੀ ਗੁੜੀਆ ਨੂੰ ਅਸੀਂ ਲੈ ਕੇ ਆਏ ਜੀ। ਉਹ ਤੋਂ ਬਾਅਦ ਜਦੋਂ ਹੌਲੀ ਹੌਲੀ ਗੁੜੀਆ ਨੂੰ, ਮਤਲਬ ਕਿ ਗੁੜੀਆ ਸਾਡੀ, ਉਹ ਤੋਂ ਬਾਅਦ ਥੋੜ੍ਹਾ ਪੁੱਛ ਗਿੱਛ ਕਰਕੇ ਅਸੀਂ, ਕੋਈ ਦਿੱਕਤ ਨਹੀਂ, ਸਾਨੂੰ ਪਤਾ ਲੱਗ ਗਿਆ ਵੀ ਆਹ ਮਾਮਲਾ ਸਾਡਾ, ਵੀ ਆਹ ਬੰਦਾ ਹੈਗਾ। ਤਾਂ ਉਸ ਤੋਂ ਬਾਅਦ ਸਾਡਾ ਭਿੱਖੀ ਥਾਣੇ 'ਚ ਪਰਚਾ ਦਰਜ ਹੋਇਆ ਮਾਤਾ ਬੰਨੀਓਂ ਵੀ ਸਾਡੇ ਨਾਲ ਕੁੱਟਮਾਰ ਕਰਦਾ, ਇਹ ਕਰਦਾ, ਉਹ ਕਰਦਾ। ਤਾਂ ਅਸੀਂ ਉੱਥੇ ਗਏ, ਮੇਰੇ ਭਰਾ ਨੇ ਇਹੀ ਗੱਲ ਕਹੀ ਉਹਨੂੰ ਵੀ ਜੇ ਤੂੰ ਸਾਡੇ ਨਾਲ ਨਹੀਂ ਰਹਿਣਾ ਚਾਹੁੰਦੀ ਤਾਂ ਵੀ ਮੈਨੂੰ ਲਿਖ ਕੇ ਦੇ ਦੇ, ਤੂੰ ਜੋ ਜਿੱਥੇ ਜੋ ਜਿਹਦੇ ਨਾਲ ਜਾਣਾ ਚਾਹੁੰਦੀ ਹੈ ਜਾ ਸਕਦੀ ਹੈ, ਵੀ ਮੈਨੂੰ ਲਿਖ ਕੇ ਦੇ ਦੇ, ਮੈਂ ਆਹ ਬੰਦੇ ਨਾਲ ਰਹਿਣਾ ਨਹੀਂ ਚਾਹੁੰਦੀ।
ਫਿਰ ਕੀ ਕਿਹਾ?
ਉਹ ਤੋਂ ਚੰਦ ਦਿਨਾਂ ਬਾਅਦ ਜੀ, ਮਤਲਬ ਕਿ ਮੇਰਾ ਭਰਾ ਵੀ ਬਾਹਰ ਗਿਆ ਹੋਇਆ ਸੀ ਜੀ, ਬੱਚੀ ਸਕੂਲ ਤੋਂ ਆਉਂਦੀ ਆ, ਇੱਥੇ ਦੋ ਗੁਆਂਢਣਾਂ ਸਾਡੀਆਂ ਜਿਹੜੀ ਰੀਤੂ ਰਾਣੀ ਤੇ ਬੀਨਾ ਰਾਣੀ, ਜੋ ਸਾਡੀ ਗੁੜੀਆ ਨੂੰ ਮਹਿੰਦੀ ਲਾਉਣ ਦੇ ਬਹਾਨੇ ਸੱਦਿਆ ਜੀ। ਤੇ ਉੱਥੇ ਮਤਲਬ ਕਿ ਇੱਕ ਭੀਮ ਸੈਨ ਨਾਮ ਦਾ ਬੰਦਾ ਸੀਗਾ, ਜਿਹਨੇ ਸਾਡੀ ਗੁੜੀਆ ਨਾਲ ਬੀਨਾ ਰਾਣੀ ਦੇ ਘਰੇ ਰੇਪ ਕੀਤਾ। ਤੇ ਉਹ ਤੋਂ ਬਾਅਦ ਸਾਡੀ ਗੁੜੀਆ ਬਿਲਕੁਲ ਹੀ ਡਰ ਗਈ। ਉਹ ਤੋਂ ਬਾਅਦ ਗੁੜੀਆ ਸਾਡੀ ਬਿਲਕੁਲ ਡਰੀ ਡਰੀ ਰਹਿਣ ਲੱਗ ਗਈ, ਮਤਲਬ ਕਿ ਗੁੜੀਆ ਦੁਪਹਿਰੇ 2-2:30 ਵਜੇ ਗਈ ਹੈ ਜੀ, ਸ਼ਾਮ ਨੂੰ 3-4 ਵਜੇ ਆਈ ਹੈ ਜੀ। ਉਹ ਤੋਂ ਬਾਅਦ ਜੀ ਗੁੜੀਆ ਸਾਡੀ ਡਰੀ ਡਰੀ ਰਹਿਣ ਲੱਗ ਗਈ। ਜਦੋਂ ਸਾਨੂੰ ਵੀ ਕੋਈ ਸ਼ੱਕ ਹੋ ਗਿਆ ਤਾਂ ਉਹਦੀ ਵੱਡੀ ਭੈਣ ਨੇ ਪੁੱਛਿਆ ਵੀ ਤੂੰ ਬਿਲਕੁਲ ਜਮੀ ਕੁਛ ਬੋਲਦੀ ਨਹੀਂ, ਅੱਗੇ ਹੱਸਦੀ ਖੇਡਦੀ ਸੀ। ਹੌਲੀ ਹੌਲੀ ਸਾਨੂੰ ਜਦੋਂ ਡਾਊਟ ਪੈਣਾ ਚਾਲੂ ਹੋਇਆ ਤਾਂ ਸਾਡੀ ਗੁੜੀਆ ਨੇ ਪੁੱਛਿਆ ਇਹਨੂੰ, ਗੁੜੀਆ ਨੂੰ ਫਿਰ ਇਹਨੇ ਖੁਲਾਸਾ ਕੀਤਾ ਵੀ ਐਂ ਕਰਕੇ ਆਹ ਗੱਲ ਆ। ਗੁੜੀਆ ਤੋਂ ਬਾਅਦ ਜੀ ਫਿਰ ਗੁੜੀਆ ਨੇ ਵੱਡੀ ਸਾਡੀ ਮੇਰੀ ਮਾਤਾ ਨੂੰ ਦੱਸਿਆ, ਮੇਰੀ ਮਾਤਾ ਨੇ ਮੇਰੇ ਭਰਾ ਨੂੰ ਦੱਸਿਆ। ਇਸ ਤੋਂ ਬਾਅਦ ਜੀ ਜਾ ਕੇ ਅਸੀਂ ਫਿਰ ਪਰਚਾ ਦਰਜ ਕਰਾਇਆ, ਜੋ ਆਪਣੇ ਮਾਨਸਾ ਦਾ ਸਿਟੀ 2 ਥਾਣੇ ਦੀ ਪੁਲਿਸ ਹੈ, ਸਾਨੂੰ 8 ਤੋਂ 9 ਦਿਨ ਥਾਣੇ ਮੂਹਰੇ ਬਿਠਾ ਕੇ ਰੱਖਿਆ ਵੀ ਤੁਹਾਨੂੰ ਬੁਲਾਉਣੇ ਆ, ਤੁਹਾਡਾ ਪਰਚਾ ਦਰਜ ਕਰਦੇ ਆ ਜੀ। ਅਸੀਂ ਸੁਬਾਹ ਜਾਂਦੇ, ਸ਼ਾਮ ਤਾਈਂ ਬੈਠ ਕੇ ਉੱਥੇ ਆ ਜਾਂਦੇ ਸੀ।
ਪਰਚਾ ਨਹੀਂ ਦਰਜ ਹੋਇਆ?
ਨਹੀਂ ਸਰ, ਨਹੀਂ। ਉਹ ਤੋਂ ਬਾਅਦ ਜਿਹੜੀ ਸਾਡੀ ਲਿਬਰੇਸ਼ਨ ਹੈ, ਸਾਡੀ ਜਥੇਬੰਦੀ ਆ, ਫਿਰ ਇਹਨਾਂ ਨੇ ਜਾ ਕੇ ਉੱਥੇ ਉਹਨਾਂ ਨੂੰ ਪ੍ਰਭਾਵ ਪਾਇਆ ਵੀ ਅਸੀਂ ਬੱਚੇ ਨੂੰ ਮੈਡੀਕਲ ਕਰਾਉਣੇ ਆ। ਉਹ ਤੋਂ ਬਾਅਦ ਜਾ ਕੇ ਉਹਨਾਂ ਨੇ ਕਿਤੇ ਪਰਚਾ ਦਰਜ ਕੀਤਾ ਜੀ। ਹੋਰ ਅਸੀਂ ਬਹੁਤ ਜਥੇਬੰਦੀਆਂ ਕੋਲ ਗਏ, ਸਾਡਾ ਕਿਸੇ ਨੇ ਕੋਈ ਹੱਥ ਨਹੀਂ ਫੜਿਆ।
ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਇੱਕ ਗੱਲ ਸੋਚੋ ਕਿ ਜਿਹੜਾ ਭਾਰਤ ਦੇਸ਼ ਇਹਨੂੰ ਲੋਕਤੰਤਰ ਦੇਸ਼ ਕਿਹਾ ਜਾਂਦਾ, ਪਰ ਜ਼ਿਆਦਾਤਰ ਇਹ ਲੋਕਤੰਤਰ ਦੇਸ਼ ਦਾ ਜਿਹੜਾ ਕਾਨੂੰਨ ਆ ਕਾਗਜ਼ਾਂ ਦੇ ਵਿੱਚ ਹੀ ਸਿਮਟ ਕੇ ਰਿਹਾ ਹੋਇਆ, ਕਾਗਜ਼ਾਂ ਦੇ ਵਿੱਚ ਹੀ ਜਾਂ ਇੱਕ ਨਾਅਰਾ ਦਿੱਤਾ ਜਾਂਦਾ ਕਿ ਬੇਟੀ ਪੜ੍ਹਾਓ ਬੇਟੀ ਬਚਾਓ। ਪਰ ਇੱਥੇ ਦੇਖੋ ਘਰ ਦੇ ਵਿੱਚ ਖਾਸ ਕਰਕੇ ਜੇ ਮੈਂ ਇਹ ਗੱਲ ਕਹਾਂ, ਉਸ ਲੜਕੀ ਦੀ ਮਾਤਾ ਤੇ ਨਾਨੀ ਸਭ ਤੋਂ ਪਹਿਲੂ ਇਹ ਨੇ ਜਿਨ੍ਹਾਂ ਨੇ ਆਪਣੀ ਬੱਚੀ ਨੂੰ ਉੱਥੇ ਲੈ ਕੇ ਗਈਆਂ। ਉਸ ਤੋਂ ਬਾਅਦ ਉਹ ਬੱਚੀ ਨੇ ਜੋ ਕੁਝ ਉੱਥੇ ਵੇਖਿਆ ਵੀ ਮੇਰੀ ਮਾਂ ਆਹ ਗਲਤ ਕੰਮ ਹੋਰ ਬੰਦੇ ਨਾਲ ਕਰਦੀ ਹੈ, ਘਰੇ ਆ ਕੇ ਜਿਵੇਂ ਉਹਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆਪਣੇ ਫਾਦਰ ਨੂੰ, ਉਸ ਤੋਂ ਬਾਅਦ ਉਹਨਾਂ ਨੇ ਇਸ ਬੱਚੀ ਨੂੰ ਸਬਕ ਸਿਖਾਉਣ ਦੇ ਵਾਸਤੇ ਉਸ ਤੋਂ ਬਾਅਦ ਵੀ ਉਹਨੂੰ ਕਈ ਜਗ੍ਹਾ ਤੇ ਲਿਜਾ ਕੇ ਟੌਰਚਰ ਕੀਤਾ ਜਾਂਦਾ ਰਿਹਾ। ਤੇ ਉਸ ਤੋਂ ਬਾਅਦ ਇਹ ਪਰਿਵਾਰ, ਇਹਦਾ ਬ੍ਰਦਰ ਆ ਜਿਹੜਾ ਥਾਣੇ ਦੇ ਵਿੱਚ ਪਰਚੇ ਦੇ ਲਈ ਲਮਕਦੇ ਆ, ਜਿੱਥੇ ਕਿਤੇ 7-8 ਦਿਨ ਬਾਹਰ ਅੰਦਰ ਬਾਹਰ ਅੰਦਰ ਬਹਾ ਕੇ ਇਹਨਾਂ ਨੂੰ ਮੋੜਿਆ ਜਾਂਦਾ। ਕਿਉਂਕਿ ਅਸੀਂ ਇਹ ਜ਼ਰੂਰ ਕਹਿੰਦੇ ਆ ਕਿ ਪੁਲਿਸ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ, ਪਰ ਪੁਲਿਸ ਦੀ ਵਰਦੀ ਜਦੋਂ ਦਾਗੀ ਹੋ ਜਾਂਦੀ ਆ, ਜਾਂ ਅਸੀਂ ਇਹ ਕਹਿੰਦੇ ਵੀ ਪੁਲਿਸ ਨੂੰ ਮਾੜਾ ਹੀ ਕਿਉਂ ਕਿਹਾ ਜਾਂਦਾ, ਇਹਨਾਂ ਨੂੰ ਇਸ ਨਜ਼ਰ ਦੇ ਨਾਲ ਕਿਉਂ ਵੇਖਿਆ ਜਾਂਦਾ? ਕਿਉਂਕਿ ਇੱਥੇ ਇਹ ਹੈ, ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਪੰਜਾਬ ਦੇ ਡੀਜੀਆਈ ਜਿਹੜਾ ਭੁੱਲਰ ਸੀ 5 ਕਰੋੜ ਦੀ ਰਿਸ਼ਵਤ ਲੈਂਦਾ ਫੜਿਆ ਗਿਆ, ਠੀਕ ਆ, ਥੱਲੇ ਉਹਦੇ ਜਿਹੜੇ ਬੰਦੇ ਰੱਖੇ ਸੀ ਉਹ, ਤੇ ਅਸੀਂ ਛੋਟੇ ਅਫਸਰਾਂ ਨੂੰ ਕਿਵੇਂ ਕਹਿ ਦਿਆਂਗੇ ਵੀ ਇਹ ਰਿਸ਼ਵਤਖੋਰੀ ਨਹੀਂ ਲੈਂਦੇ? ਕੀ ਪਤਾ ਕੀ ਸਾਰਾ ਪਲਾਨ ਬਣਿਆ ਜਿਹੜਾ ਇੰਨਾ ਦਿਨ ਲਮਕਾਇਆ ਗਿਆ। ਆਪਣੇ ਨਾਲ ਜਥੇਬੰਦੀ ਦੇ ਜਿਹੜੇ ਸ਼ਾਮਲ ਨੇ ਅਹੁਦੇਦਾਰ, ਉਹਨਾਂ ਦੇ ਨਾਲ ਵੀ ਮੈਂ ਥੋੜ੍ਹੀ ਜਿਹੀ ਪਹਿਲਾਂ ਗੱਲਬਾਤ ਕਰੂੰਗਾ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਰੇ ਨੂੰ ਹੋ ਜਾਓ ਥੋੜ੍ਹਾ ਜਿਹਾ ਜੀ। ਕੀ ਨਾਮ ਆਪਣਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਘਰਾਂਗਣਾ ਜੀ, ਮੈਂ ਮਜ਼ਦੂਰ ਜਥੇਬੰਦੀ ਦਾ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਦਾ ਇੱਥੋਂ ਦਾ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਹਾਂ।
ਘਰਾਂਗਣਾ ਸਾਹਿਬ, ਕੀ ਇਸ ਮਸਲੇ 'ਚ ਤੁਸੀਂ ਵੇਖਿਆ, ਕੀ ਤੁਸੀਂ ਪੜਚੋਲ ਕੀਤੀ ਆ ਵੀ ਇਹ ਸਹੀ ਆ, ਲੜਕੀ ਨਾਲ ਇਹ ਗਲਤ ਹੋਇਆ, ਕੀ ਕੁਛ ਕੀਤਾ ਪੁਲਿਸ ਨੇ?
ਅਸਲ ਦੇ ਵਿੱਚ ਜੇ ਸਾਨੂੰ ਕੋਈ ਗੱਲ ਇਸ ਪਰਿਵਾਰ ਦੇ ਨਾਲ ਸੱਚਾਈ ਲੱਗੀ, ਅਸੀਂ ਮਾਮਲਾ ਤਾਂ ਹੀ ਫੜਿਆ ਗਾ। ਇੱਥੇ ਇਹ ਬਹੁਤ ਸਾਰੀਆਂ ਜਥੇਬੰਦੀਆਂ ਕੋਲੇ, ਹੋਰ ਪਾਰਟੀਆਂ ਕੋਲੇ ਵੀ ਗਏ, ਕਿਸੇ ਨੇ ਇਹਨਾਂ ਦੀ ਬਾਂਹ ਨਾ ਫੜੀ ਤਾਂ ਸਾਡੇ ਕੋਲੇ ਆਇਆ ਪਰਿਵਾਰ, ਇਹਨਾਂ ਨੇ ਬਕਾਇਦਾ ਸਾਨੂੰ ਲਿਖਤੀ ਦਿੱਤਾ ਵੀ ਸਾਡੀ ਮਦਦ ਕਰੋ, ਤਾਂ ਉਸ ਦਿਨ ਤੋਂ ਅਸੀਂ ਮਦਦ ਕਰ ਰਹੇ ਹਾਂ। ਔਰ ਮੈਂ ਕਹਿਣਾ ਚਾਹੂੰਗਾ ਵੀ ਜਿਹੜੇ ਇਦੋਂ ਪਹਿਲਾਂ ਮਹੀਨਾ ਕੁ ਪਹਿਲਾਂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ, ਉਹਦੇ ਮੰਤਰੀ, ਉਹਦੇ ਐਮਐਲਏ ਇੱਥੇ ਧੀਆਂ ਦੀਆਂ ਲੋਹੜੀਆਂ ਮਨਾ ਕੇ ਹਟੇ ਆ, ਬੜੇ ਬੜੇ ਭਾਸ਼ਣ ਦੇ ਕੇ ਹਟੇ ਆ ਵੀ ਧੀਆਂ ਨੂੰ ਬਚਾਓ ਜੀ, ਧੀਆਂ ਨੂੰ ਪੜ੍ਹਾਓ, ਪਰ ਇਹ ਮਾਮਲਾ ਲਗਾਤਾਰ ਲਟਕ ਰਿਹਾ। ਜਿਹੜੇ ਦੋਸ਼ੀ ਨੇ ਉਹ ਤਾਂ ਸ਼ਰੇਆਮ ਘੁੰਮ ਰਹੇ ਨੇ, ਔਰ ਜਿਹੜੇ ਮਤਲਬ ਕਿ ਪੀੜਤ ਨੇ ਉਹ ਫੜ ਕੇ ਜੇਲ੍ਹ ਦੇ ਵਿੱਚ ਸੁੱਟੇ ਹੋਏ ਨੇ। 307 ਦਾ ਮੁਕੱਦਮਾ ਮਤਲਬ ਕਿ ਇਹ ਬੱਚੀ ਦੇ ਬਾਪ ਦੇ ਉੱਤੇ ਆ।
ਉਹਦਾ ਪਤਾ ਕਾਹਦਾ ਪਾਇਆ ਉਹਨਾਂ ਨੇ ਪਰਚਾ ਉਹਦੇ ਤੇ?
ਉਹਦੇ ਤੇ ਬਸ ਇਹੀ ਆ, ਪਹਿਲਾਂ ਤਾਂ ਇਹਨਾਂ ਨੂੰ ਕੋਸ਼ਿਸ਼ ਕੀਤੀ ਵੀ ਮਤਲਬ ਕਿ ਤੁਸੀਂ ਇਹ ਮਾਮਲਾ ਜਿਹੜਾ ਰਫਾ ਦਫਾ ਕਰੋ, ਵੀ ਪੈਸੇ ਲੈ ਲਓ। 8 ਦਿਨ ਜਿਹੜਾ ਪਰਿਵਾਰ ਨੂੰ ਲਮਕਾਇਆ ਇਸੇ ਕਰਕੇ ਗਿਆ ਕਿਉਂਕਿ ਜਿਹੜੇ ਉਹ ਦੋਸ਼ੀ ਨੇ, ਮਤਲਬ ਕਿ ਬਲਾਤਕਾਰੀ ਨੇ, ਰੇਪਿਸਟ ਨੇ, ਉਹ ਬਹੁਤ ਤਕੜੇ ਨੇ, ਮਾਨਸਾ ਸ਼ਹਿਰ ਦੇ ਮਤਲਬ ਕਿ ਸ਼ੈਲਰਾਂ ਦੇ ਮਾਲਕ ਨੇ। ਉਹ ਉਹਨਾਂ ਨੇ ਕੋਸ਼ਿਸ਼ ਕੀਤੀ ਪਰਿਵਾਰ ਨੂੰ ਮਤਲਬ ਕਿ ਵੀ ਖਰੀਦਿਆ ਜਾਵੇ, ਪਰ ਇਹ ਪਰਿਵਾਰ, ਇਹ ਬੱਚੀ ਦਾ ਬਾਪ, ਇਹ ਵਿਕਿਆ ਨਹੀਂ। ਜਦੋਂ ਇਹ ਵਿਕਿਆ ਨਹੀਂ ਤਾਂ ਇਹਨਾਂ ਨੂੰ ਡਰਾਇਆ ਗਿਆ ਵੀ ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ। ਇਹਨਾਂ ਦੀ ਗੱਡੀ ਦੇ ਉੱਤੇ ਵੀ ਹਮਲਾ ਹੋਇਆ, ਗੱਡੀ ਭੰਨਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਹੋਰ ਬਾਹਰੋਂ ਵੀ ਮਤਲਬ ਕਿ ਫੋਨ ਕਰਾਏ ਵੀ ਐਂ ਕਰ ਦਿਆਂਗੇ, ਪਰ ਫਿਰ ਮਜਬੂਰੀ ਬਸ ਪੁਲਿਸ ਨੂੰ ਜਦੋਂ ਪਰਚਾ ਦੇ ਦਿੱਤਾ, ਫਿਰ ਪੁਲਿਸ ਨੇ ਸੋਚਿਆ ਵੀ ਯਾਰ ਇਹ ਪਰਿਵਾਰ ਐ ਨਹੀਂ ਡਰਦਾ, ਤਾਂ ਇਹਨਾਂ ਦੇ ਉੱਤੇ ਕਿਸੇ ਲੋਟ ਪਰਚਾ ਦਰਜ ਕਰੋ। ਜਦੋਂ ਪਰਚਾ ਦਰਜ ਹੋਇਆ, ਫੜ ਕੇ ਮਤਲਬ ਕਿ ਬੰਦਾ ਜੇਲ੍ਹ 'ਚ ਸਿੱਟਿਆ, ਫਿਰ ਉਹ ਡਰਦਾ ਆਖੂਗਾ ਵੀ ਜੀ ਮੈਂ ਹੁਣ ਮਤਲਬ ਸਮਝੌਤਾ ਕਰਦਾ ਤੇ ਹੁਣ ਮੈਨੂੰ ਮਤਲਬ ਕਿ ਮੇਰੇ ਵਾਲਾ ਪਰਚਾ ਕੈਂਸਲ ਕਰ ਦਿਓ। ਪਰ ਅਸੀਂ ਜਥੇਬੰਦੀ ਵੱਲੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਲੜੇ ਨੇ, ਇਦਾਂ ਦੇ ਧੀਆਂ ਦੇ ਮਾਮਲੇ ਲੜੇ ਨੇ, ਹੋਰ ਵੀ ਜ਼ਬਰ ਦੇ ਮਾਮਲੇ ਲੜੇ ਨੇ। ਅਸੀਂ ਇੱਥੇ ਪਰਮਿੰਦਰ ਝੋਟੇ ਵਾਲਾ ਮਾਮਲਾ ਲੜਿਆ ਨਸ਼ੇ ਦੇ ਖਿਲਾਫ, ਤੁਸੀਂ ਆਉਂਦੇ ਰਹੇ ਹੋ। ਤਾਂ ਅਸੀਂ ਅੱਜ ਤੱਕ ਨਾ ਕਦੇ ਡਰੇ ਹਾਂ, ਨਾ ਕਦੇ ਝੁਕੇ ਹਾਂ, ਨਾ ਕਦੇ ਵਿਕੇ ਹਾਂ। ਔਰ ਇਹ ਪਰਿਵਾਰ ਪੀੜਤ ਪਰਿਵਾਰ ਆ ਜਿਹੜਾ ਸਾਡੇ ਕੋਲੇ ਆਇਆ, ਸਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਕੁਰਬਾਨੀ ਕਰਨੀ ਪੈ ਜਾਏ, ਪਰ ਇਸ ਨਾਲ ਜੱਜ ਕੇ ਖੜਾਂਗੇ। ਔਰ ਜਿੰਨੀ ਦੇਰ ਉਹ ਜਿਹੜੇ ਦੋਸ਼ੀ ਨੇ ਮਤਲਬ ਕਿ ਹਜੇ ਜੇਲ੍ਹ ਤੋਂ ਬਾਹਰ ਨੇ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ। ਚਲੋ ਸਜ਼ਾ ਦੇਣੀ ਗਾਹਾਂ ਉਹਦਾ ਕੋਰਟ ਦਾ, ਉਹਨਾਂ ਦੀ ਗ੍ਰਿਫਤਾਰੀ ਕਰਾਵਾਂਗੇ।
ਬਿਲਕੁਲ ਕੋਰਟ ਦਾ ਕੰਮ, ਬਿਲਕੁਲ
ਔਰ ਜਿਹੜਾ ਇਹ ਬੱਚੀ ਦੇ ਬਾਪ ਨੂੰ ਫੜ ਕੇ ਨਿਰਦੋਸ਼ਾ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ, ਉਹਨੂੰ ਅਸੀਂ ਮਤਲਬ ਕਿ ਉਹਦਾ ਪਰਚਾ ਕੈਂਸਲ ਕਰਾਉਣ ਤੱਕ ਲੜਾਈ ਲੜਾਂਗੇ।
ਕੋਈ ਆਫਰ ਵੀ ਦਿੱਤੀ ਤੁਹਾਨੂੰ ਉਹਨਾਂ ਨੇ ਵੀ ਪੈਸੇ ਲੈ ਲਓ?
ਹਾਂਜੀ ਸਰ, ਸਾਨੂੰ ਕਈ ਆਫਰਾਂ ਦਿੱਤੇ, ਕਈ ਬੰਦੇ ਆਏ, ਕੋਈ ਕਹਿੰਦਾ 5 ਲੈ ਲਓ, ਕੋਈ ਕਹਿੰਦਾ 10 ਲੈ ਲਓ, ਕੋਈ ਕਹਿੰਦਾ 20 ਲੈ ਲਓ। ਅਸੀਂ ਵਿਕੇ ਨਹੀਂ ਸਰ। ਅਸੀਂ ਆਪਦੀ ਕੁੜੀ ਦੀ ਨਿਆਂ ਚਾਹੁੰਦੇ ਇੱਜ਼ਤ ਦਾ।
ਇਸ ਬੱਚੀ ਦੀ ਇੱਜ਼ਤ ਰੋਲਣ ਦੇ ਵਿੱਚ ਕਿੰਨੇ ਬੰਦੇ ਨੇ?
ਇਹਦੇ ਵਿੱਚ ਜੀ ਕਈ ਬੰਦੇ ਨੇ, ਕੁਝ ਬੰਦਿਆਂ ਦੇ ਤਾਂ ਹਜੇ ਖੁਲਾਸੇ ਹੋਏ ਨੇ। ਇਹ ਤਾਂ ਜਦੋਂ ਜਿਹੜੇ ਭਗੌੜੇ ਨੇ, ਇਹਦੀ ਮਾਤਾ ਵਗੈਰਾ ਫੜੀ ਜਾਊ।
ਮਾਤਾ ਇਹਦੀ ਅਰੈਸਟ ਕਿਉਂ ਨਹੀਂ ਕੀਤੀ? ਉਹ ਮੇਨ ਦੋਸ਼ੀ ਹੈ, ਇਹਦੀ ਨਾਨੀ ਦੋਸ਼ੀ ਹੈ, ਉਹ ਕਿਉਂ ਨਹੀਂ ਅਰੈਸਟ ਕੀਤੀ?
ਨਾਨੀ ਨੂੰ ਤਾਂ ਜੀ ਇਹਨਾਂ ਨੇ ਪਾਈ ਨਹੀਂ ਜੀ। ਅਸੀਂ ਬਹੁਤ 6 ਮਹੀਨਿਆਂ ਤੋਂ ਰੌਲਾ ਪਾਇਆ, ਉਹਨੂੰ ਨਹੀਂ ਪਾਇਆ ਕਿਉਂਕਿ ਉਹ ਮੁੱਖ ਦੋਸ਼ੀ ਹੈ ਜਿਹਨੇ ਸਾਰੇ ਕਰਮਕਾਂਡ ਕਰਾਇਆ ਜੀ। ਨਾਨੀ ਨੂੰ ਵਿੱਚ ਨਹੀਂ ਪਾਇਆ। ਮਾਤਾ ਜਦੋਂ ਅਰੈਸਟ ਹੋ ਗਈ ਉਦੋਂ ਮਾਤਾ ਨੂੰ ਇਸ ਕਰਕੇ ਨਹੀਂ ਪਾਇਆ ਕਿਉਂਕਿ ਮਾਤਾ ਤੇ ਪਿਤਾ ਬਰਾਬਰ ਦੇ ਬੱਚੇ ਦੇ ਹੱਕਦਾਰ ਹੁੰਦੇ ਨੇ। ਮੰਨ ਲਓ ਹੁਣ ਮਾਤਾ ਜੇ ਬਾਹਰ ਹੋ ਗਈ, ਉਹਨਾਂ ਨੂੰ ਆਏ ਸੀ ਵੀ ਮਾਤਾ ਨੂੰ ਨਹੀਂ ਪਾਵਾਂਗੇ ਤਾਂ ਮਾਤਾ ਬੱਚਿਆਂ ਨੂੰ ਬਹਿਲਾ ਫੁਸਲਾ ਕੇ ਬਿਆਨ ਦਬਾ ਦੂਗੀ ਤੇ ਬੰਦੇ ਨਿਰਦੋਸ਼ ਕਰਕੇ ਬਾਹਰ ਕਢਾ ਲਾਂਗੇ ਅਸੀਂ।
ਬੱਚੀ ਦੇ ਬਿਆਨ ਹੋਏ ਆ ਕੋਰਟ ਦੇ ਵਿੱਚ, ਤੁਹਾਨੂੰ ਸਪੁਰਦ ਜੱਜ ਸਾਹਿਬ ਨੇ ਕੀਤੇ ਜਾਂ ਤੁਸੀਂ ਆਪਦੀ ਮਰਜ਼ੀ ਨਾਲ ਰੱਖੀ ਬੈਠੇ?
ਨਹੀਂ ਨਹੀਂ ਸਰ, ਇਹ ਚੰਡੀਗੜ੍ਹ ਹਾਈ ਕੋਰਟ ਨੇ ਬੱਚੇ, ਮਾਤਾ ਨੇ ਰਿਟ ਲਾਈ ਸੀ, ਬੱਚੇ ਨੂੰ ਡਰਾ ਧਮਕਾ ਕੇ ਰੱਖਿਆ ਗਿਆ। ਅਸੀਂ ਬਾਕਾਇਦਾ ਆਪਦੀ ਦੋਨੇ ਬੱਚਿਆਂ ਨੂੰ ਉੱਥੇ ਲੈ ਕੇ ਗਏ ਆ, ਉੱਥੇ ਪੇਸ਼ ਕੀਤਾ ਤਾਂ ਬੱਚਿਆਂ ਨੇ ਵੀ ਦੱਸਿਆ ਵੀ ਅਸੀਂ ਆਪਣੇ ਪਿਤਾ ਕੋਲੇ ਰਹਿਣਾ ਚਾਹੁੰਦੇ ਹਾਂ, ਤਾਂ ਜੱਜ ਸਾਹਿਬ ਨੇ ਬੱਚਿਆਂ ਨੂੰ ਸਾਡੇ ਸਪੁਰਦ ਕੀਤਾ ਗਿਆ ਜੀ।
ਅੱਛਾ, ਜਿਹੜੇ ਇਹਦੇ ਵਿੱਚ ਦੋਸ਼ੀ ਸੀ, ਕਿੰਨੇ ਕੁ ਜੇਲ੍ਹ ਦੇ ਅੰਦਰ ਆ, ਕਿੰਨੇ ਬੰਦੇ, ਕਿੰਨੇ ਬਾਹਰ ਫਿਰਦੇ ਆ?
ਇਹਦੇ ਵਿੱਚ ਜੀ ਜਿਹੜੇ ਬੰਦਿਆਂ ਤੇ ਪਰਚਾ ਸੀਗਾ ਜੀ, ਉਹ ਬੰਦੇ ਕੁਛ ਅੰਦਰ ਨੇ। ਜਿਹੜਾ ਬੰਦੇ ਤਗੜੇ ਸੀ ਜੀ, ਉਹ ਮਤਲਬ ਕਿ ਮਾਨਸਾ ਦੇ ਪ੍ਰਸ਼ਾਸਨ ਬੰਨਿਓ ਖਾਨਾ ਨੰਬਰ 2 'ਚ ਰਖਾ ਕੇ, ਡਿਪਟੀ ਸਾਹਿਬ ਨੇ ਖਾਨਾ ਨੰਬਰ 2 'ਚ ਰਖਾ ਕੇ ਉਹਨੂੰ ਜ਼ਮਾਨਤ ਦਵਾਤੀ ਜੀ। ਮਾਤਾ ਨੂੰ ਫੜਿਆ ਨਹੀਂ ਜਾ ਰਿਹਾ, ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਮਾਤਾ ਨੂੰ ਫੜਿਆ ਨਹੀਂ ਜਾ ਰਿਹਾ ਜੀ। ਉਹ ਮਾਤਾ ਮਤਲਬ ਕਿ ਮਹੀਨੇ ਤੋਂ ਪਹਿਲਾਂ ਐਂਟੀਸੈਪਟਿਕ ਬੇਲ ਤੇ ਸੀ, ਹੁਣ ਮਾਤਾ ਭਗੌੜੀ ਆ। ਤੇ ਇੱਕ ਦੋ ਬੰਦੇ ਹੋਰ ਨੇ ਜਿਹੜੀ ਹਜੇ ਮਾਤਾ ਖੁਲਾਸਾ ਕਰੂਗੀ ਜੀ।
ਇਹ ਲੜਕੀ ਦੀ ਮਾਤਾ?
ਹਾਂਜੀ ਹਾਂਜੀ, ਇੱਕ ਬੰਦਾ ਇੱਥੋਂ ਕੋਈ ਮਤਲਬ ਕਿ ਬੁਢਲਾਡੇ ਤੋਂ ਆ ਜੀ ਬੰਦਾ, ਇੱਕ ਬੰਦਾ ਉਰੋਂ ਆ ਮਾਨਕਾਰ ਬਾਜ਼ਾਰ ਵਾਲਾ ਗਾ, ਉਹਦਾ ਮੈਂ ਨਾਮ ਮੇਰੇ ਧਿਆਨ 'ਚ ਨਹੀਂ ਆ ਰਿਹਾ। ਇੱਥੋਂ ਇੱਕ ਬੰਦਾ ਉਰੋਂ ਆ ਜੀ, ਇੱਕ ਬੰਦਾ ਉਰੇ ਡਰਾਈਵਰ ਆ ਕਾਲਾ ਕਾਲਾ, ਜਿਹੜਾ ਕਿ ਇੱਥੇ ਸੈਕਸ ਰੈਕਟ ਚਲਾਉਂਦਾ, ਜਿਹੜਾ ਕਿ ਜਨਾਨੀਆਂ ਸਪਲਾਈ ਕਰਦਾ। ਮਾਨਸਾ ਦੇ ਵਿੱਚ ਬਹੁਤ ਵੱਡਾ, ਬਹੁਤ ਵੱਡੇ ਲੈਵਲ ਤੇ ਸੈਕਸ ਰੈਕਟ ਚਲਾਇਆ ਰਿਹਾ, ਜਿਨ੍ਹਾਂ ਦਾ ਮਤਲਬ ਕਿ ਤਗੜੇ ਤਗੜੇ ਬੰਦੇ ਹੋਣ ਕਰਕੇ ਖੁਲਾਸਾ ਨਹੀਂ ਕੀਤਾ ਜਾ ਰਿਹਾ। ਕੇਸ ਨੂੰ ਦੱਬਿਆ ਜਾ ਰਿਹਾ।
ਤੁਸੀਂ ਇੱਕ ਚੀਜ਼ ਵੇਖੋ, ਜਿਸ ਤਰ੍ਹਾਂ ਆਪਣਾ ਘਰਾਂਗਣਾ ਸਾਹਿਬ ਨੇ ਇਹ ਗੱਲ ਕਹੀ ਆ ਕਿ ਇੱਕ ਤੇ ਉਹ ਪੀੜਤ ਲੜਕੀ ਹੈ ਜਿਹੜੀ ਪਿਛਲੇ 4-5 ਮਹੀਨਿਆਂ ਤੋਂ ਆਪਣੀ ਲੁੱਟੀ ਹੋਈ ਇੱਜ਼ਤ ਦਾ ਇਨਸਾਫ ਲੈਣਾ ਚਾਹੁੰਦੀ ਹੈ, ਤੇ ਇੱਕ ਮਹੀਨਾ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਇੱਥੇ ਬੱਚੀਆਂ ਦੀ ਲੋਹੜੀ ਮਨਾਈ ਕਿ ਅਸੀਂ ਖੁਸ਼ੀ ਮਨਾਉਣੇ ਆ, ਬੱਚੀਆਂ ਨੂੰ ਅਸੀਂ ਮੁੰਡਿਆਂ ਦੇ ਬਰਾਬਰ ਸਮਝਦੇ ਆ। ਕੀ ਲੱਗਦਾ ਵੀ ਇਹ ਦਰਜਾ ਬਰਾਬਰ ਮਿਲ ਰਿਹਾ? ਕੀ ਲੱਗਦਾ ਵੀ ਇਹ ਇਨਸਾਫ ਮੁੰਡੇ ਕੁੜੀ ਦਾ ਬਰਾਬਰ ਦਾ ਹੋ ਰਿਹਾ? ਇਸ ਤਰੀਕੇ ਦੀ ਪੁਲਿਸ ਦੀ ਢਿੱਲੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ ਘਰਾਂਗਣਾ ਸਾਹਿਬ?
ਪੁਲਿਸ ਦੀ ਢਿੱਲੀ ਕਾਰਜਕਾਰੀ, ਇਹ ਗਰੀਬ ਪਰਿਵਾਰ ਹੈ, ਇਹਨਾਂ ਕੋਲੇ ਕੁਝ ਪੁਲਿਸ ਨੂੰ ਦੇਣ ਨੂੰ ਹੈ ਨਹੀਂਗਾ। ਉਹ ਤਕੜੇ ਨੇ, ਸ਼ੈਲਰਾਂ ਦੇ ਮਾਲਕ ਨੇ, ਪੈਸਾ ਲਗਾਤਾਰ ਸੁੱਟਿਆ ਜਾ ਰਿਹਾ ਹੈ ਤੇ ਹੁਣ ਪੈਸੇ ਕਰਕੇ ਪੁਲਿਸ ਚੁੱਪ ਹੈ।
ਬੱਚੀ ਦੀ ਮਾਂ ਨੂੰ ਵੀ ਉਹੀ ਬੰਦੇ ਬਚਾ ਰਹੇ ਆ ਵੀ ਜੇ ਇਹ ਬਚ ਜੇ ਤਾਂ ਸਾਡਾ ਜੇ ਬੱਚੀ ਨੂੰ ਕੋਲੇ ਲੈ ਜਾਵਾਂਗੇ, ਗਵਾਹੀਆਂ ਮੁੱਕਰ ਜੂ, ਕੇਸ ਰਫਾ ਦਫਾ ਹੋ ਜੂ।
ਹਾਂ, ਇਹ ਗੱਲ ਵਧੀਆ ਸਵਾਲ ਕੀਤਾ ਤੁਸੀਂ। ਬੱਚੀ ਦੀ ਮਾਂ ਨੂੰ ਇਸੇ ਕਰਕੇ ਬਚਾਇਆ ਜਾ ਰਿਹਾ, ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਬੱਚੀ ਤੋਂ ਕਿਸੇ ਨਾ ਕਿਸੇ ਲੋਟ ਮਾਂ ਨੇੜੇ ਲਾ ਕੇ ਮਤਲਬ ਕਿ ਉਹਦੇ ਬਿਆਨ ਬਦਲਵਾ ਦੂਗੀ ਬੱਚੀ ਦੇ। ਔਰ ਇੱਕ ਗੱਲ ਹੋਰ ਆ, ਮੇਰੀ SHO ਨਾਲ ਵੀ ਗੱਲ ਹੋਈ ਵੀ ਜੀ ਅਸੀਂ ਬੱਚੀ ਦੀ ਮਾਂ ਮਤਲਬ ਕਿ ਇਹ ਕੰਮ ਕਰਾ ਨਹੀਂ ਸਕਦੀ, ਇਹ SHO ਦੇ ਮਤਲਬ ਕਿ। ਪਰ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਬਹੁਤ ਸਾਰੀਆਂ ਖਬਰਾਂ ਰੋਜ਼ ਅਖਬਾਰਾਂ ਦੇ ਵਿੱਚ ਆਉਂਦੀਆਂ ਨੇ ਕਿ ਇੱਕ ਬੱਚੀ ਨਾਲ ਸਕੇ ਬਾਪ ਨੇ ਬਲਾਤਕਾਰ ਕੀਤਾ, ਤਾਂ ਸਕੇ ਬਲਾਤਕਾਰ ਕਰਨ ਵਾਲੇ ਬਾਪ ਨੂੰ ਫੜ ਕੇ ਜਦੋਂ ਜੇਲ੍ਹ 'ਚ ਸਿੱਟਿਆ ਜਾਂਦਾ, ਕਿ ਇੱਕ ਮਾਂ ਜਿਹੜੀ ਆਪਦੀ ਧੀ ਦਾ ਸੌਦਾ ਕਰਦੀ ਹੈ, ਕਿ ਉਹਨੂੰ ਕਿਉਂ ਨਹੀਂ ਸਿੱਟਿਆ ਜਾ ਸਕਦਾ? ਪਰ ਇੱਥੇ ਕਿਤੇ ਨਾ ਕਿਤੇ ਸਾਰਾ ਮਾਮਲਾ, ਕਿਉਂਕਿ ਇਹ ਜਿਹੜਾ ਆਪਣੇ ਮਾਨਸਾ ਦਾ ਐਸਐਸਪੀ ਹੈ, ਇੱਥੋਂ ਦਾ ਜਿਹੜਾ ਸਬ ਡਿਵੀਜ਼ਨ ਦਾ ਡੀਐਸਪੀ ਹੈ, ਇਹ ਸਾਰੇ ਮਤਲਬ ਕਿ ਪੈਸੇ ਤੇ ਲੱਗੇ ਹੋਏ ਨੇ।
ਕੋਈ ਮੈਡੀਕਲ ਰਿਪੋਰਟ ਕਰਾਈ ਹੈ ਬੱਚੀ ਦੀ? ਹੈ ਤੁਹਾਡੇ ਕੋਲ ਕੋਈ ਆਇਆ ਪੋਜ਼ਿਟਿਵ ਕੁਝ, ਇਸ ਬਾਰੇ ਜਾਣਕਾਰੀ ਹੈ ਕੁਝ?
ਮੈਡੀਕਲ ਰਿਪੋਰਟ ਤੋਂ ਬਿਨਾਂ ਪਰਚਾ ਦਰਜ ਹੀ ਨਹੀਂ ਹੁੰਦਾ। ਮੈਡੀਕਲ ਜੇ ਰਿਪੋਰਟ ਹੋਈ ਹੈ ਤਾਂ ਮੈਡੀਕਲ ਰਿਪੋਰਟ ਤੋਂ ਬਿਨਾਂ ਪਰਚਾ ਦਰਜ ਨਹੀਂ ਹੁੰਦਾ, ਬਲਾਤਕਾਰ ਦਾ, ਰੇਪ ਦਾ ਪਰਚਾ ਨਹੀਂ ਹੋ ਸਕਦਾ। ਤਾਂ ਜੇ ਮੈਡੀਕਲ ਦੀ ਰਿਪੋਰਟ ਦੇ ਆਧਾਰ ਤੇ ਹੀ ਪਰਚਾ ਦਰਜ ਹੋਇਆਗਾ। ਔਰ ਅਸੀਂ ਵੇਖਦੇ ਹਾਂ, ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲਾਂਗੇ ਇਸ ਮਾਮਲੇ 'ਚ। ਅਸੀਂ ਇੱਥੇ ਐਸਐਸਪੀ, ਕਿਉਂਕਿ ਹੁਣ ਛੁੱਟੀਆਂ ਚੱਲ ਰਹੀਆਂ ਨੇ ਲਗਾਤਾਰ, ਐਸਐਸਪੀ ਮਾਨਸਾ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਅਸੀਂ। ਉਹ ਕਹਿੰਦੇ ਵੀ ਜੀ 26 ਜਨਵਰੀ ਹੈ। ਅਸੀਂ ਆਖਿਆ ਵੀ ਕੋਈ ਗੱਲ ਨਹੀਂ, 26 ਜਨਵਰੀ ਤੋਂ ਬਾਅਦ ਮਿਲ ਲਾਂਗੇ। ਪਰ ਜਿੰਨੀ ਦੇਰ ਅਸੀਂ ਪੂਰੇ ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੂੰ, ਮੈਂ ਆਪਣੀ ਜਥੇਬੰਦੀ ਵੱਲੋਂ ਬੇਨਤੀ ਕਰੂੰਗਾ ਕਿ ਬਾਅਦ ਦੇ ਵਿੱਚ ਮੋਮਬੱਤੀਆਂ ਲੈ ਕੇ ਕੈਂਡਲ ਮਾਰਚ ਕੱਢਣ ਦਾ ਕੋਈ ਫਾਇਦਾ ਹਾਂ, ਜੇ ਤੁਸੀਂ ਲੜਨਾ, ਆਓ ਮੈਦਾਨ ਦੇ ਵਿੱਚ।
ਕੋਈ ਫਾਇਦਾ ਨਹੀਂ, ਬਹੁਤ
ਜਿਹੜੇ ਇਦਾਂ ਦੇ ਰੇਪਿਸਟ ਨੇ, ਭਾਵੇਂ ਉਹ ਕਿੱਡੇ ਵੀ ਵੱਡੇ ਹੋਣ, ਇਹਨਾਂ ਨੂੰ ਜਿੰਨਾ ਚਿਰ ਫੜ ਕੇ ਜੇਲ੍ਹਾਂ ਦੇ ਵਿੱਚ ਨਹੀਂ ਸਿੱਟਦੇ, ਤਾਂ ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ, ਧੀਆਂ ਨੇ, ਤਾਂ ਉਹਨਾਂ ਦਾ ਭਵਿੱਖ ਕਦੇ ਮਤਲਬ ਕਿ ਮਹਿਫੂਜ਼ ਨਹੀਂ ਰਹਿਣਾ।
ਇੱਕ ਸਵਾਲ ਹੀ ਕਰਨਾ ਬਸ, ਆਪਾਂ ਗੁੜੀਆ ਦੇ ਨਾਲ ਗੱਲਬਾਤ ਕਰਾਂਗੇ। ਇਹ ਬੱਚੀ ਮੇਰੇ ਨਾਲ ਖੜੀ ਆ ਜਿਹਦੇ ਨਾਲ ਇਹ ਸਾਰਾ ਕੁਝ ਹੋਇਆ। ਬਹੁਤੇ ਸਵਾਲ ਜਾਂ ਬਹੁਤੀਆਂ ਗੱਲਾਂ ਤਾਂ ਆਪਾਂ ਨਹੀਂ ਪੁੱਛ ਸਕਦੇ, ਬਸ ਇੱਕ ਸਵਾਲ ਪੁੱਛਣਾ। ਪੁੱਤਰ, ਜਦੋਂ ਵੀ ਤੇਰੇ ਨਾਲ ਗਲਤ ਕੰਮ ਹੁੰਦਾ ਰਿਹਾ, ਜਿੱਥੇ ਜਿੱਥੇ ਵੀ ਲਿਜਾਂਦੇ ਰਹੇ, ਤੇਰੀ ਮੰਮੀ ਤੇ ਨਾਨੀ ਨਾਲ ਹੁੰਦੇ ਸੀ?
ਹਾਂਜੀ।
ਨਾਲ ਲੈ ਕੇ ਜਾਂਦੇ ਹੁੰਦੇ ਸੀ?
ਹਾਂਜੀ।
ਬਸ ਠੀਕ ਹੈ, ਜਾ ਵੜਾ। ਕਿਉਂਕਿ ਤੁਸੀਂ ਇਹ ਦੇਖੋ, ਅਸਲ ਦੇ ਵਿੱਚ ਮਾਂ ਤੇ ਨਾਨੀ ਇਨਵੋਲਵ ਹੈ, ਮੁੱਖ ਦੋਸ਼ੀ। ਕਿਉਂਕਿ ਇਹ ਮੈਂ ਕਈ ਵਾਰੀ ਇਹ ਗੱਲ ਕਰਦਾ ਹੁੰਨਾ ਕਿ ਜਿਹੜੀਆਂ ਬੀਬੀਆਂ ਕੋਠੇ ਤੇ ਵੀ ਬਹਿੰਦੀਆਂ ਨਾ, ਜਿਨ੍ਹਾਂ ਦਾ ਧੰਦਾ ਹੁੰਦਾ ਏ, ਜੇ ਉਹਨਾਂ ਦੀ ਮਰਜ਼ੀ ਨਹੀਂ ਹੈ ਤੇ ਬੰਦਾ ਉਹਨਾਂ ਨੂੰ ਹੱਥ ਨਹੀਂ ਲਾ ਸਕਦਾ। ਪਰ ਇੱਥੇ ਜਦੋਂ ਪਰਿਵਾਰ ਦੇ ਵਿੱਚੋਂ ਮਾਂ ਤੇ ਨਾਨੀ ਨੇ ਇਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਆਪਣਾ ਬਚਾਅ ਕਰਨ ਦੇ ਵਾਸਤੇ ਆਪਣੀ 14 ਸਾਲੀ ਧੀ ਦੀ ਜਿਹੜੀ ਇੱਜ਼ਤ ਹੈ ਉਹਨੂੰ ਜ਼ਰੂਰ ਤਾਰ-ਤਾਰ ਕਰ ਦਿੱਤਾ। ਤੁਹਾਡੇ ਭਰਾ ਤੇ 307 ਦਾ ਪਰਚਾ ਕਰਵਾਉਂਦਾ ਕੌਣ ਆ? ਕੀ ਕਾਰਨ ਬਣਦਾ? ਕਿਹਦੇ ਤੇ ਉਹਨਾਂ ਨੇ ਹਮਲਾ ਕੀਤਾ? ਕੀ ਘਟਨਾ ਇਹ?
ਸਰ, ਇਹ ਉਹ ਬੰਦਾ, ਇਹ ਅਮਨਦੀਪ ਨਾਮ ਆਪਣਾ ਐਡਵੋਕੇਟ ਅਮਨਦੀਪ ਨਾਮ ਕਾਂਸਲ ਦਾ ਬੰਦਾ ਮਾਨਸਾ ਕਚਹਿਰੀਆਂ 'ਚ। ਇਹ ਉਹ ਬੰਦਾ ਗਾ ਜਿਹਦੇ ਤੇ ਸਾਡੀ ਕੁੜੀਆਂ ਨੂੰ ਜਿਹਨੇ ਅਗਵਾ ਕੀਤਾ, ਜੋ ਸਾਡੀ ਕੁੜੀਆਂ ਨੂੰ ਚੰਡੀਗੜ੍ਹ ਹਾਈ ਕੋਰਟ ਤੱਕ ਲੈ ਕੇ ਗਿਆ ਮਾਂ ਤੇ ਨਾਨੀ ਨਾਲ ਰਲ ਕੇ। ਤੇ ਇਹਦੇ ਵਿੱਚ ਸੁਰੇਸ਼ ਕੁਮਾਰ ਕਰੋੜੀ ਤੇ ਲੱਕੀ ਦੋ, ਇੱਕ ਬੰਦਾ ਬਰਨਾਲੇ ਤੋਂ ਸੀ, ਇਹ ਬੰਦੇ ਨਾਲ ਸੀਗੇ। ਇਹਨਾਂ ਦੀ ਸਾਡੇ ਕੋਲੇ ਬਾਕਾਇਦਾ ਕਾਰ ਦੀ ਜਿਹੜੀ ਸੀਸੀਟੀਵੀ ਫੁਟੇਜ ਵੀ ਆ, ਜਿਹੜੀ ਇਹ ਲੈ ਕੇ ਗਏ ਨੇ, ਉਹ ਸਾਡੇ ਕੋਲ, ਅਸੀਂ ਹਾਈ ਕੋਰਟ 'ਚ ਪੇਸ਼ ਕਰਾਂਗੇ ਜਿੱਥੇ ਲੈ ਕੇ ਗਿਆ। ਇਹਨਾਂ ਬੰਦਿਆਂ ਤੇ ਡਿਪਟੀ ਸਾਹਿਬ ਨੇ ਕੋਈ ਪਰਚਾ ਦਰਜ ਨਹੀਂ ਕੀਤਾ, ਸਿਰਫ ਮਾਂ ਤੇ ਨਾਨੀ ਤੇ ਘਰੇਲੂ ਪਰਚਾ ਦਿਖਾ ਕੇ ਸਾਫ਼ ਬੰਦੇ ਇਹਨਾਂ ਨੂੰ ਸਾਫ਼ ਪਰਚੇ 'ਚੋਂ ਕੱਢ ਦਿੱਤਾ ਗਿਆ।
ਜਦੋਂ ਇਹ ਬੰਦੇ ਨੂੰ ਇਹ ਡਰ ਹੋ ਗਿਆ ਵੀ ਮੇਰੇ ਤੇ ਹੁਣ ਇਹ ਰੌਲਾ ਪਾਉਣਗੇ, ਕਿਡਨੈਪਿੰਗ ਦਾ ਪਰਚਾ ਦਰਜ ਹੋਊਗਾ, ਤਾਂ ਇਹਨੇ ਮੇਰੇ ਭਰਾ ਤੇ 307 ਦਾ ਪਰਚਾ, ਕ੍ਰਾਸ ਪਰਚਾ 307 ਦਾ ਪਰਚਾ ਦਰਜ ਕਰਾਤਾ।
ਉਹ ਕਿਵੇਂ ਕਰਾਇਆ? ਕਿਵੇਂ ਕਰਾਇਆ? ਉਹਦੇ ਤੇ ਕੋਈ ਹਮਲਾ ਹੋਇਆ ਵਕੀਲ ਤੇ?
ਨਹੀਂ ਨਹੀਂ ਸਰ, ਕੋਈ ਹਮਲਾ ਨਹੀਂ ਹੋਇਆ। ਉਹਦੇ ਕਿਸੇ ਜਾਨਵਰ ਨਾਲ, ਢੱਠੇ ਨਾਲ, ਕਿਸੇ ਢੱਠੇ ਨੇ ਮਾਰਿਆ ਉਹਦੇ, ਰੱਬ ਜਾਣਦਾ ਜੀ, ਕਿਸੇ ਕੋਠੇ ਤੋਂ ਡਿੱਗ ਗਿਆ ਜੀ। ਉਹਨੂੰ ਜਦੋਂ ਕੋਈ ਬੰਦਾ ਨਹੀਂ ਮਿਲਿਆ ਤਾਂ ਉਹਨੇ ਮੇਰੇ ਭਰਾ ਤੇ 307 ਦਾ ਪਰਚਾ ਪਵਾਤਾ। ਸਾਡੇ ਕੋਲ ਸਾਰੇ ਐਵੀਡੈਂਸ ਨੇ, ਜਿਹੜੇ ਟਾਈਮ ਦੀ ਉਹ ਘਟਨਾ ਕਹਿ ਰਹੇ ਨੇ, ਸਾਡੇ ਕੋਲ ਸਾਰੀ ਸੀਸੀਟੀਵੀ ਫੁਟੇਜ, ਸਾਰੇ ਐਵੀਡੈਂਸ ਨੇ ਵੀ ਉਸ ਟਾਈਮ ਤੇ ਸਾਡਾ ਬੰਦਾ ਘਰੇ ਸੀ ਤੇ ਜਿੱਥੇ ਜਿੱਥੇ ਗੱਡੀ ਗਈ ਹੈ, ਸਾਡੇ ਕੋਲ ਸਾਰੀ ਸੀਸੀਟੀਵੀ ਫੁਟੇਜ ਸਾਡੇ ਕੋਲ ਹੈਗੀ ਹੈ।
ਹੁਣ ਕੀ ਮੰਗ ਕਰਦੇ ਹੋ? ਇਹ ਜਥੇਬੰਦੀ ਤੁਹਾਡੇ ਨਾਲ ਖੜੀ ਆ, ਪੰਜਾਬ ਦੇ ਲੋਕਾਂ ਨੂੰ, ਜਥੇਬੰਦੀਆਂ ਨੂੰ ਕੀ ਕਹਿਣਾ?
ਅਸੀਂ ਸਰ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ, ਪੰਜਾਬ ਗਵਰਨਮੈਂਟ ਨੂੰ ਤੇ ਜਥੇਬੰਦੀਆਂ ਨੂੰ ਵੀ ਸਾਡੇ ਨਾਲ ਰਲ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਪੰਜਾਬ ਗਵਰਨਮੈਂਟ ਨੂੰ ਮੈਂ ਇਹ ਅਪੀਲ ਕਰਦਾ ਵੀ ਜਿਹੜਾ ਇਹ ਝੂਠਾ ਸਾਡੇ ਤੇ ਪਰਚਾ ਦਰਜ ਕਰਾਇਆ ਗਿਆ ਮੇਰੇ ਭਰਾ ਤੇ, ਇਹ ਮੇਰਾ ਭਰਾ ਪਾਸਕੋ ਐਕਟ ਦੇ ਪਰਚੇ ਦੇ ਵਿੱਚ ਖੁਦ ਮਦਈ ਆ। ਇਹ ਇਹਨੂੰ ਦਬਾ, ਪਾਸਕੋ ਐਕਟ ਦੇ ਪਰਚੇ ਨੂੰ ਦਬਾਉਣ ਵਾਸਤੇ ਇਹਨਾਂ ਨੇ ਕ੍ਰਾਸ ਪਰਚਾ ਕਰਾਇਆ, ਵੀ ਇਹ ਪਰਚੇ ਨੂੰ ਕੈਂਸਲ ਕੀਤਾ ਜਾਵੇ।
ਕੋਈ ਜਿਹੜੇ ਉਹ ਤਕੜੇ ਬੰਦੇ ਆ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਜਾਂ ਪ੍ਰਸ਼ਾਸਨ ਹੋ ਗਿਆ ਜਾਂ ਹੋਰ ਬੰਦੇ, ਕੋਈ ਤੁਹਾਨੂੰ ਫੋਨ, ਕੋਈ ਧਮਕੀਆਂ ਭਰੇ, ਕੋਈ ਇਦਾਂ ਦੀ ਗੱਲਬਾਤ ਆਉਂਦੀ ਹੈ ਜਾਂ ਕੋਈ ਸੌਦਾ ਕਰਨ ਬੰਦੇ ਹੁਣ ਆਉਂਦੇ ਆ ਘਰੇ?
ਨਹੀਂ ਸਰ, ਸਾਨੂੰ ਪਹਿਲਾਂ ਵੀ ਆਏ ਸੀਗੇ, ਸਾਨੂੰ ਪਹਿਲਾਂ ਵੀ ਧਮਕੀਆਂ ਵੀ ਮਿਲੀਆਂ, ਸਾਡੇ ਤੇ ਪੰਜ ਸੱਤ ਪਰਚੇ ਵੀ ਹੋਏ ਨੇ ਜੀ। ਪਹਿਲਾਂ ਵੀ ਹੋਏ ਨੇ, ਸਾਈਬਰ ਕ੍ਰਾਈਮ 'ਚ ਵੀ ਹੋਏ ਜੀ, ਭਿੱਖੀ ਥਾਣੇ 'ਚ ਹੋਇਆ ਜੀ, ਆਪਣਾ ਠੂਠੇ ਵਾਲੀ ਚੌਂਕੀ 'ਚ ਹੋਇਆ ਜੀ ਇੱਥੇ ਮਾਨਸਾ। ਠੀਕ ਹੈ ਜੀ, ਸੁਨਾਮ ਪਰਚਾ ਦਰਜ ਹੋਇਆ ਜੀ, ਜਿਹੜੇ ਪਹਿਲਾਂ ਵੀ ਇਹਨਾਂ ਨੇ ਕਰਾਏ ਨੇ, ਮੁਲਾਜ਼ਮਾਂ ਨੇ ਸਾਨੂੰ ਧਮਕਾਇਆ ਜੀ, ਤੇ ਉਹ FIR ਹੁਣ ਵੀ ਥਾਣੇ 'ਚ ਪਈਆਂ ਨੇ, ਜਿਨ੍ਹਾਂ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਬੰਦੇ ਕਿਉਂਕਿ ਰਸੂਖਦਾਰ ਬੰਦੇ ਨੇ ਜੀ, ਕਰੋੜਾਪਤੀ ਬੰਦੇ ਨੇ, ਤਾਂ ਕਰਕੇ ਸਾਰਾ ਮਾਮਲਾ ਦਬਾਇਆ ਜਾ ਰਿਹਾ ਜੀ। ਸਾਡੇ ਕੋਲ ਬਾਕਾਇਦਾ ਜਿਹੜੇ ਮਾਮਲੇ ਦਰਜ ਨੇ, ਉਹਨਾਂ ਵਿੱਚੋਂ ਸਾਡੇ ਕੋਲ ਉਹਦਾ DDR number ਤੱਕ ਵੀ ਹੈਗੇ ਨੇ।
ਜੁੜੇ ਰਹੋ Maluka TV ਨਾਲ। ਧੰਨਵਾਦ ਜੀ।